ਨਮਸਕਾਰ ਦੋਸਤੋ, ਅੱਜ ਗੱਲ ਕਰਾਂਗੇ ਪਿਛਲੇ ਦਿਨੀ ਮਿਤੀ 11 ਅਪ੍ਰੈਲ 2025 ਨੂੰ ਸ਼ਾਮ ਕਰੀਬ 4, 4:15 ਦੇ ਕਰੀਬ ਇੱਕ ਕੁਦਰਤੀ ਝੱਖੜ, ਹਨੇਰੀ, ਮੀਂਹ ਚੜ੍ਹ ਕੇ ਆਇਆ ਸੀ, ਜਿਹਦੇ ਨਾਲ ਕਾਫੀ ਕਿਸਾਨਾਂ ਦੀ ਫਸਲ ਖਰਾਬ ਹੋ ਗਈ। ਫਸਲ ਦੇ ਨਾਲ ਨਾਲ boha ਜਿਹੜਾ ਮੇਰਾ ਪਿੰਡ ਹੈ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਹੈ, ਇੱਥੋਂ ਦੀ ਜਿਹੜੀ ਗਊਸ਼ਾਲਾ ਹੈ ਉਹਦਾ ਜਿਹੜਾ ਸ਼ੈੱਡ ਹੈ ਲਗਭਗ 150 ਫੁੱਟ ਚੌੜਾ ਬਣਿਆ ਹੋਇਆ ਸੀਗਾ। ਉਹਨੂੰ ਹਵਾ ਹਨੇਰੀ ਝੱਖੜ ਦੇ ਕਾਰਨ ਉਹ ਡਿੱਗ ਪਿਆ। ਡਿੱਗਣ ਦੇ ਨਾਲ ਲਗਭਗ 15 ਗਊਆਂ ਦੇ ਢੱਠੇ ਜਿਹੜੇ ਉਹਦੀ ਭੇਟ ਚੜ੍ਹ ਗਏ ਅਤੇ ਜਾਣੀ ਕਹਿਣ ਦਾ ਭਾਵ ਮਾਰੇ ਗਏ ਉਹ। ਉੱਥੇ ਜੋ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਇਹ ਕਰ ਰਿਹਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿਹੜਾ 2025 ਅਤੇ 26 ਹੈ, ਇਹ ਇੱਕ ਖਤਰੇ ਦੀ ਘੰਟੀ ਹੈ। ਉਹਦੇ ਸੰਕੇਤ ਹੈ ਜਿਹੜੇ ਉਹ ਸਾਨੂੰ ਸਟਾਰਟਿੰਗ 'ਚ ਹੀ ਦਿਖਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਪਿੱਛੇ ਜਾਣੀ ਅਸੀਂ ਦੇਖਿਆ ਕਿ ਮੀਆਂਮਾਰ ਦੇ ਵਿੱਚ ਬੜਾ ਵੱਡਾ ਭੂਚਾਲ ਆਇਆ, ਠੀਕ ਹੈ, ਜਿਹਦੇ ਨਾਲ ਲਗਭਗ 17,000 ਬੰਦਾ ਮਾਰਿਆ ਗਿਆ ਅਤੇ ਮਤਲਬ ਲੱਖਾਂ ਬੰਦੇ ਬੇਘਰ ਹੋ ਗਏ। ਅਤੇ ਉਹਦੇ ਕੁਝ ਨਾ ਕੁਝ ਲੱਛਣ ਜਿਹੜੇ ਹੈਗੇ ਨੇ ਉਹ ਭਾਰਤ ਦੇ ਵਿੱਚ ਵੀ ਦਿਖਾਈ ਦੇਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਹਰ ਰੋਜ਼ ਕੋਈ ਨਾ ਕੋਈ ਭੂਚਾਲ ਦੇ ਝਟਕੇ ਅਲੱਗ-ਅਲੱਗ ਥਾਵਾਂ 'ਤੇ ਮਹਿਸੂਸ ਕੀਤੇ ਜਾ ਰਹੇ ਨੇ। ਤਾਂ ਇਸੇ ਤਰ੍ਹਾਂ ਜਿਹੜਾ ਝੱਖੜ ਹਨੇਰੀ ਆਈ ਸੀ, ਉਹਦੇ ਨਾਲ ਸਾਡੇ ਪਿੰਡ boha ਦੇ ਵਿੱਚ ਗਊਸ਼ਾਲਾ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਲਗਭਗ 10-15 ਲੱਖ ਰੁਪਏ ਦਾ ਜਿਹੜਾ ਸ਼ੈੱਡ ਬਣਿਆ ਹੋਇਆ ਸੀ ਉਹ ਡਿੱਗ ਪਿਆ, ਠੀਕ ਹੈ। 10-15 ਜਿਹੜੀਆਂ ਗਊਆਂ ਅਤੇ ਢੱਠੇ ਸੀ ਉਹ ਮਾਰੇ ਗਏ। ਅਤੇ ਪਰ ਇੱਥੇ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਉਹ ਇਹ ਕਰਨਾ ਚਾਹੁੰਦਾ ਕਿ ਜਿਹਦੇ ਵਿੱਚ ਦੇਖਣ ਨੂੰ ਇਹ ਮਿਲਿਆ ਕਿ ਸਾਡੇ ਪਿੰਡ ਹੈ ਜਿਹੜਾ ਸਾਡਾ, ਇੱਕ ਟਾਊਨ ਹੀ ਹੈ, ਨਾ ਪਿੰਡ ਹੈ ਨਾ ਸ਼ਹਿਰ ਹੈ, ਅੱਧ ਵਿਚਕਾਰ ਜਿਹਾ ਹੀ ਹੈ। ਪਰ ਇੱਥੇ ਸਾਡਾ ਭਾਈਚਾਰਕ ਸਾਂਝ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਜਦੋਂ ਪਿੰਡ ਨੂੰ ਪਤਾ ਲੱਗਿਆ, ਗੁਰਦੁਆਰਿਆਂ ਦੇ ਵਿੱਚ ਅਨਾਊਂਸਮੈਂਟ ਹੋਈ ਕਿ ਗਊਸ਼ਾਲਾ ਦਾ ਸ਼ੈੱਡ ਡਿੱਗ ਪਿਆ, ਜਿਹਦੇ ਵਿੱਚ ਗਊਆਂ ਦਾ ਕਾਫੀ ਨੁਕਸਾਨ ਹੋ ਗਿਆ, ਤਾਂ ਸਾਡਾ ਸਾਰਾ ਪਿੰਡ, ਜਿਹਦੇ ਵਿੱਚ ਬਿਨਾਂ ਜਾਤ ਪਾਤ ਤੋਂ, ਬਿਨਾਂ ਭੇਦਭਾਵ ਤੋਂ, ਸਾਡੇ ਸਾਰੀਆਂ ਜਾਤਾਂ ਪਾਤਾਂ ਦੇ ਲੋਕ ਬਿਨਾਂ ਭੇਦਭਾਵ ਤੋਂ ਉਹ ਗਊਸ਼ਾਲਾ ਦੇ ਵਿੱਚ ਪਹੁੰਚੇ। ਜਿਹਦੇ ਹੱਥ ਜਿੰਨਾ ਕੁ ਵੀ ਕੰਮ ਆ ਸਕਦਾ ਸੀ, ਕਿਸੇ ਨੇ ਇੱਟਾਂ ਪਰੇ ਕੀਤੀਆਂ, ਕਿਸੇ ਨੇ ਲੋਹੇ ਦੀਆਂ ਰਾੜਾਂ ਪਰੇ ਕੀਤੀਆਂ, ਕਿਸੇ ਨੇ ਗਾਡਰ, ਅਤੇ ਭੱਠੇ ਵਾਲਿਆਂ ਨੇ ਲਗਭਗ 6-7 ਜੇਸੀਬੀਆਂ ਜਿੰਨੀਆਂ ਵੀ ਹੋ ਸਕਦੀਆਂ ਸੀ ਉਹ ਉਸੇ ਟਾਈਮ ਗਊਸ਼ਾਲਾ ਦੇ ਵਿੱਚ ਭੇਜੀਆਂ। ਉੱਥੇ ਜਾ ਕੇ ਇੱਕ ਮਨ ਨੂੰ ਬੜੀ ਖੁਸ਼ੀ ਹੋਈ ਕਿ ਪਰਮਾਤਮਾ ਦੀ ਸਾਡੇ ਪਿੰਡ ਦੇ ਉੱਤੇ ਬਹੁਤ ਵੱਡੀ ਮਿਹਰ ਹੈ ਕਿ ਸਾਡੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਹੁਤ ਵੱਡੇ ਲੈਵਲ 'ਤੇ ਬਣੀ ਹੋਈ ਹੈ। ਅਤੇ ਮੈਂ ਤਾਂ ਪਰਮਾਤਮਾ ਅੱਗੇ ਅੱਜ ਵੀਡੀਓ ਦੇ ਸਹਾਰੇ ਇਹੀ ਗੱਲ ਕਰੂੰਗਾ ਕਿ ਪਰਮਾਤਮਾ ਹਮੇਸ਼ਾ ਸਾਡੇ ਪਿੰਡ ਦੇ ਉੱਤੇ ਇਹ ਜਿਹੜਾ ਸਾਡੀ ਜਾਤ ਪਾਤ ਤੋਂ ਉੱਪਰ ਉੱਠ ਕੇ ਲੋਕ ਕੰਮ ਕਰਦੇ ਨੇ, ਸਾਡੀ ਪਿੰਡ ਦੀ ਭਾਈਚਾਰਕ ਸਾਂਝ ਹੈ, ਇਹ ਹਮੇਸ਼ਾ ਬਣੀ ਰਹੇ, ਪਰਮਾਤਮਾ ਇਹਨੂੰ ਕਦੇ ਵੀ ਟੁੱਟਣ ਨਾ ਦੇਵੇ। ਸੋ ਮੈਂ ਲੋਕਾਂ ਨੂੰ ਵੀ ਇਹ ਕਹੂੰਗਾ ਵੀ ਕਦੇ ਵੀ ਰਾਜਨੀਤਿਕ ਪਾਰਟੀਆਂ ਦੇ ਪਿੱਛੇ ਲੱਗ ਕੇ ਆਪਦਾ ਭਾਈਚਾਰਕ ਸਾਂਝ ਕਦੇ ਨਾ ਖਰਾਬ ਕਰੋ। ਇਹ ਹਮੇਸ਼ਾ ਸਾਡੇ ਨਾਲ ਰਹੂਗੀ, ਰਹੀ ਸੀ ਅਤੇ ਅੱਗੇ ਵੀ ਰਹੇ। ਅਤੇ ਮੈਂ ਪਰਮਾਤਮਾ ਅੱਗੇ ਇਹੀ ਆਸ ਕਰਦਾ ਕਿ ਪਰਮਾਤਮਾ ਸਾਡੇ ਪਿੰਡ ਦੇ ਉੱਤੇ ਹਮੇਸ਼ਾ ਜਿਹੜੀ ਇਹ ਭਾਈਚਾਰਕ ਸਾਂਝ ਹੈ, ਇਹ ਹਮੇਸ਼ਾ ਬਣਾਈ ਰੱਖੀ ਅਤੇ ਸਾਡੇ ਲੋਕ ਜਿਹੜੇ ਇੱਕ ਦੂਜੇ ਨਾਲ ਹਮੇਸ਼ਾ ਸਾਥ ਦਿੰਦੇ ਰਹਿਣ, ਲੜਾਈ ਝਗੜੇ ਤੋਂ ਹਮੇਸ਼ਾ ਦੂਰ ਰਹਿਣ। ਇਹੀ ਮੇਰੀ ਬੇਨਤੀ ਸੀ, ਕਿਉਂਕਿ ਜਦੋਂ ਮੈਂ ਗਊਸ਼ਾਲਾ 'ਚ ਗਿਆ ਸੀ, ਉੱਥੇ ਜਾ ਕੇ ਲੋਕਾਂ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਸੀ, ਉਹ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਕਿ ਮਤਲਬ ਸਾਡੇ ਪਿੰਡ ਦੇ ਲੋਕ ਇੱਕ ਦੂਜੇ ਨਾਲ ਕਿਵੇਂ ਜੁੜ ਕੇ ਖੜ੍ਹੇ ਨੇ। ਅਤੇ ਹੈਰਾਨੀ ਦੀ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਗਊਸ਼ਾਲਾ ਵਿੱਚ ਜਦੋਂ ਨੁਕਸਾਨ ਹੋ ਗਿਆ ਤਾਂ ਹੁਣ ਗਊਸ਼ਾਲਾ ਦੇ ਵਿੱਚ ਕੀਰਤਨ ਕੀਤਾ ਜਾ ਰਿਹਾ ਅਤੇ ਜਿਹੜਾ ਹਰ ਰੋਜ਼ ਸ਼ਾਮ ਨੂੰ ਅਤੇ ਸੁਬਾਹ ਕੀਤਾ ਜਾਂਦਾ ਤਾਂ ਕਿ ਜਿਹੜੀਆਂ ਗਊਆਂ ਦੇ ਢੱਠੇ ਮਰੇ ਨੇ, ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲ ਸਕੇ, ਉਹਨਾਂ ਦੀ ਗਤੀ ਹੋ ਸਕੇ। ਜਿਸ ਕਰਕੇ ਸਾਨੂੰ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਸਾਡੇ ਪਿੰਡ ਦੇ ਜਿੰਨੇ ਵੀ ਗੁਰਦੁਆਰੇ ਨੇ, ਉਹਨਾਂ ਸਾਰੇ ਗੁਰਦੁਆਰਿਆਂ ਦੇ ਵਿੱਚ ਗਊਆਂ ਦੀ ਸ਼ਾਂਤੀ ਲਈ ਜਪਜੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ, ਮੂਲ ਮੰਤਰ ਦੇ ਪਾਠ ਕੀਤੇ ਜਾ ਰਹੇ ਨੇ। ਅਤੇ ਗਊਸ਼ਾਲਾ ਦੀ ਜਿਹੜੀ ਸਥਿਤੀ ਹੈ, ਜਿਹੜੀ ਉਹਦੀ ਆਰਥਿਕ ਸਥਿਤੀ ਹੈ, ਉਹ ਇੱਕ ਵਾਰੀ ਖਰਾਬ ਹੋ ਗਈ, ਕਿਉਂਕਿ 15-20 ਲੱਖ ਰੁਪਏ ਦਾ ਲਗਭਗ ਨੁਕਸਾਨ ਹੋ ਗਿਆ। ਉਹ ਨੁਕਸਾਨ ਦੀ ਭਰਪਾਈ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਫੰਡ ਵੀ ਇਕੱਠੇ ਕੀਤੇ ਜਾ ਰਹੇ ਨੇ ਤਾਂ ਕਿ ਗਊਸ਼ਾਲਾ ਨੂੰ ਕੋਈ ਨਾ ਕੋਈ ਆਰਥਿਕ ਮਦਦ ਦਿੱਤੀ ਜਾ ਸਕੇ। ਇਹ ਇੱਕ ਬਹੁਤ ਵੱਡੀ ਉਦਾਹਰਨ ਹੈ ਸਾਡੇ ਭਾਈਚਾਰਕ ਸਾਂਝ ਦੀ। ਲਗਭਗ ਸਾਰੇ punjab ਦੇ ਵਿੱਚ ਹੀ ਸਾਰੀਆਂ ਜਾਤਾਂ ਦੇ ਲੋਕ ਬੜੇ ਪਿਆਰ ਅਤੇ ਮੁਹੱਬਤ ਨਾਲ ਰਹਿੰਦੇ ਨੇ। ਮੈਂ ਤਾਂ ਪਰਮਾਤਮਾ ਦੇ ਉੱਤੇ ਇਹੀ ਕਹੂੰਗਾ ਵੀ ਜਿਵੇਂ ਸਾਡੇ ਪਿੰਡ ਦੇ ਉੱਤੇ ਪਰਮਾਤਮਾ ਨੇ ਆਪਦੀ ਬਖਸ਼ਿਸ਼ ਕੀਤੀ ਹੋਈ ਹੈ, ਸਾਰੇ ਦੇ ਉੱਪਰ ਭਾਈਚਾਰਕ ਸਾਂਝ ਬਣਾ ਕੇ ਰੱਖੀ ਹੋਈ ਹੈ, ਸਾਡੇ punjab ਦੇ ਉੱਤੇ ਹਮੇਸ਼ਾ ਪਰਮਾਤਮਾ ਇਸ ਤਰ੍ਹਾਂ ਹੀ ਬਖਸ਼ਿਸ਼ ਰੱਖੀ ਅਤੇ ਸਾਡੇ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਹਮੇਸ਼ਾ ਹੀ ਬਣੀ ਰਹੇ। ਅਸੀਂ ਇੱਕ ਦੂਜੇ ਨਾਲ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਸਾਥ ਦਿੰਦੇ ਰਹੀਏ। ਧੰਨਵਾਦ ਜੀ।